ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ amritpal singh mehro ਵੱਲੋਂ ਜੋ ਕਿ ਹੈ ਕਮਲ ਕੌਰ ਦਾ ਜੋ ਕਿ ਸੋਧਾ ਲਾਇਆ ਗਿਆ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਜੋ ਕਿ ਹੈ ਗੰਦ ਲੱਚਰਤਾ ਫੈਲਾ ਰਹੀ ਸੀ। ਦੋਸਤੋ, ਜੋ ਕਿ ਹੈ ਕਮਲ ਕੌਰ ਦੇ ਸੰਸਕਾਰ ਉੱਪਰ ਜੋ ਕਿ ਦੋਸਤੋ 4 ਬੰਦੇ ਵੀ ਨਹੀਂ ਪਹੁੰਚੇ, ਜੋ ਕਿ ਉਸ ਦੇ ਜੋ ਕਿ instagram ਉੱਪਰ 4 ਲੱਖ ਦੇ ਕਰੀਬ ਜੋ ਕਿ ਹੈ ਫੈਨ ਫੋਲੋਇੰਗ ਸੀ। ਦੋਸਤੋ, ਇੱਥੇ ਪਤਾ ਲੱਗਦਾ ਹੈ ਕਿ ਚੰਗੇ ਲੋਕਾਂ ਦੇ ਨਾਲ ਹੀ ਜੋ ਕਿ ਲੋਕ ਖੜ੍ਹਦੇ ਨੇ, ਮਾੜੇ ਲੋਕਾਂ ਦੇ ਨਾਲ ਕੋਈ ਵੀ ਨਹੀਂ ਖੜ੍ਹਦਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ amritpal singh mehro ਨੇ ਜੋ ਕਿ ਵੱਡੀ ਚੇਤਾਵਨੀ ਦੇ ਦਿੱਤੀ ਗਈ ਹੈ ਲਾਈਵ ਆ ਕੇ। ਭਾਈ amritpal singh mehro ਨੇ ਕਿਹਾ ਹੈ ਕਿ ਕਿਰਪਾ ਕਰਕੇ ਸਾਰੇ ਆਪਣੀਆਂ ਆਪਣੀਆਂ ਖੁੱਡਾਂ ਦੇ ਵਿੱਚ ਵੜ ਜਾਓ, ਜੇਕਰ ਸਾਨੂੰ ਕੋਈ ਦੇਖ ਗਿਆ ਇੱਦਾਂ ਲੱਚਰਤਾ ਫੈਲਾਉਂਦਾ ਜਾਂ ਕਿ ਗੰਦ ਪਾਉਂਦਾ, ਅਸੀਂ ਉਸ ਨੂੰ ਛੱਡਾਂਗੇ ਨਹੀਂ, ਅਸੀਂ ਉਹਨੂੰ ਮਾਰ ਦਿਆਂਗੇ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ amritpal singh mehro ਵੱਲੋਂ ਹੋਰ ਕੁਝ ਕੀ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ, ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ।
ਬਾਕੀ ਦੋਸਤੋ, ਤੁਸੀਂ ਭਾਈ amritpal singh mehro ਦੇ ਇਸ ਚੁੱਕੇ ਚੰਗੇ ਕਾਰਨਾਮਿਆਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।